ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਲਓ ਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਇੱਥੇ ਟਾਈਮ ਹੋ ਚੁੱਕਿਆ ਸਵੇਰ ਦੇ ਨੌਂ ਵੱਜ ਚੁੱਕੇ ਨੇ ਤੇ ਮੈਂ ਲੱਗ ਗਈ ਸੀਗੀ ਹੁਣ ਸਾਫ਼ ਸਫਾਈ ਕਰਨ, ਕਿਉਂਕਿ ਜੀ ਮੇਲਾ ਬਹੁਤ ਨੇੜੇ ਆ ਗਿਆ, ਥੋੜ੍ਹੇ ਜਿਹੇ ਦਿਨ ਨੇ ਬਸ ਆਪਣੇ ਕੋਲ ਗਿਣਵੇਂ ਤੇ ਆਪਣਾ ਸਾਫ਼ ਸਫਾਈਆ ਸਾਰਾ ਓਕਣੇ ਹੀ ਪਿਆ ਏ। ਤੇ ਅੱਜ ਆਪਾਂ ਲੱਗ ਗਏ ਸੀਗੇ, ਕਿਉਂਕਿ ਜੀ ਵਿੱਚ ਮੀਂਹ ਵੀ ਆ ਗਿਆ, ਕੁਛ ਪਹਿਲਾਂ ਹੋਰ ਕੰਮ ਸੀਗੇ, ਤਾਂ ਕਰਕੇ ਲੱਗ ਨਹੀਂ ਹੋਇਆ। ਦੋ ਤਿੰਨ ਦਿਨ ਮੀਂਹ ਪੈਂਦਾ ਰਿਹਾ ਤੇ ਅੱਜ ਮੌਸਮ ਵਧੀਆ ਸੀਗਾ। ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਆਪਾਂ ਸਟਾਰਟ ਕਰ ਦਿੰਦੇ ਹਾਂ ਸਫਾਈ ਕਰਨੀ, ਡੀਪ ਕਲੀਨਿੰਗ ਕਰਾਂਗੇ ਜੀ। ਸਾਰਾ ਸਮਾਨ ਕੱਢ ਕੇ ਫਿਰ ਸਫਾਈ ਕਰਾਂਗੇ। ਮੈਨੂੰ ਸਾਰਾ ਸਮਾਨ ਕੱਢ ਕੇ ਹੀ ਸਫਾਈ ਕਰਨੀ ਚੰਗੀ ਲੱਗਦੀ ਹੈ, ਕਿਉਂਕਿ ਜੀ ਸਾਰਾ ਸਾਫ਼ ਹੋ ਜਾਂਦੇ ਨੇ ਸਾਰਾ ਸਮਾਨ ਅਤੇ ਜਾਲੀ ਵਗੈਰਾ ਐਨ ਬਿਲਕੁਲ ਲਹਿ ਜਾਂਦੇ ਨੇ ਜਦੋਂ ਸਮਾਨ ਸਾਰਾ ਚੱਕਿਆ ਹੋਵੇ। ਅਤੇ ਪਹਿਲਾਂ ਮੈਂ ਗੱਦੇ ਬਾਹਰ ਕੱਢ ਆਂਦੇ ਅਤੇ ਉਹਨਾਂ ਨੂੰ ਧੁੱਪਾਂ ਲੱਗ ਜੂਗੀ ਜਦ ਨੂੰ ਆਪਾਂ ਸਾਫ਼ ਸਫਾਈਆ ਕਰਾਂਗੇ। ਅਤੇ ਇਹ ਜੀ ਮੈਂ ਬੈੱਡਾਂ ਦੇ ਉੱਤੇ ਪੱਲੀ ਵਿਛਾਉਂਦੀ ਹੁੰਦੀ ਹਾਂ ਤਾਂ ਜੋ ਗਰਦਾ ਵਿੱਚ ਨਾ ਜਾਵੇ। ਪਹਿਲਾਂ ਚਾਦਰ ਵਿਛਾਉਂਦੀ ਹੁੰਦੀ ਸੀ, ਚਾਦਰ ਨਾਲ ਵਿੱਚ ਗਰਦਾ ਚਲੇ ਜਾਂਦਾ, ਮਿੱਟੀ। ਅਤੇ ਤੁਹਾਨੂੰ ਪਤਾ ਹੀ ਹੈ ਜੀ, ਬਾਹਰ ਬਾਹਰ ਰਹਿੰਦਿਆਂ ਕਰਕੇ ਕਾਫੀ ਗਰਦਾ ਪੈ ਜਾਂਦਾ ਜਦੋਂ ਟਾਕਿਆਂ ਵਗੈਰਾ ਖੋਲ੍ਹਦੇ ਹਾਂ। ਆਲੇ ਦੁਆਲੇ ਖੇਤ ਹੋਣ ਕਰਕੇ ਜਦੋਂ ਹਨੇਰੀ ਵਗੈਰਾ ਆਉਂਦੀ ਆ ਜਾਂ ਟਰੈਕਟਰ ਵਗੈਰਾ ਚੱਲਦੇ ਨੇ ਆਲੇ ਦੁਆਲੇ, ਫਿਰ ਉਹ ਗਰਦਾ ਸਾਰਾ ਅੰਦਰ ਨੂੰ ਹੀ ਆ ਜਾਂਦਾ ਅਤੇ ਤਾਂ ਕਰਕੇ ਆਪਾਂ ਨੂੰ ਪੂਰੀ ਮਤਲਬ ਐਨ ਸੇਫਟੀ ਨਾਲ ਰੱਖਣੇ ਪੈਂਦੇ ਨੇ ਕੱਪੜੇ, ਨਹੀਂ ਤਾਂ ਬੈੱਡਾਂ ਦੇ ਵਿੱਚ ਭਰ ਜਾਂਦੇ ਨੇ। ਤਾਂ ਕਰਕੇ ਮਿੱਟੀ ਤੋਂ ਬਚਾਅ ਲਈ ਫਿਰ ਮੈਂ ਇਹ ਦੋਹਾਂ ਬੈੱਡਾਂ 'ਤੇ ਨਾ ਪੱਲੀਆਂ ਵਿਛਾਉਂਦਾ ਹੁੰਦਾ ਮੈਂ ਥੱਲੇ ਅਤੇ ਫਿਰ ਗੱਦੇ ਲਾਉਂਦੇ ਹੁੰਦੇ ਹਾਂ, ਉਦੋਂ ਉੱਤੇ ਗੱਦਿਆਂ ਦੇ ਦਰੀਆਂ, ਤਾਂ ਜੋ ਗੱਦੇ ਠੰਡੇ ਰਹਿਣ, ਭਖਣ ਨਾ, ਫਿਰ ਚਾਦਰ ਵਿਛਾਉਂਦੇ ਹਾਂ ਜੀ। ਅਤੇ ਹੁਣ ਲੱਗ ਗਏ ਸੀਗੇ ਆਪਾਂ ਸਾਰਾ ਝਾੜਨ। ਦੇਖੋ ਫਿਰ ਵੀ ਜਾਲੇ ਕਿੰਨੇ ਪੱਖਿਆਂ ਤੋਂ ਲਹਿ ਰਹੇ ਨੇ, ਕਾਫੀ ਜਾਲੇ ਹੋ ਜਾਂਦੇ ਨੇ, ਪਤਾ ਨਹੀਂ ਕਿੱਥੋਂ ਹਵਾ ਜਿਹੀ ਨਾਲੇ ਬਣੀ ਜਾਂਦੇ ਨੇ, ਸਮਝ ਨਹੀਂ ਆਉਂਦੀ ਇੰਨੇ ਜਾਲੇ ਕਿੱਥੋਂ ਬਣਦੇ ਨੇ। ਅਤੇ ਆਪਾਂ ਲਾ ਦਾਂਗੇ ਇਹ ਸਾਰੇ ਕਮਰੇ ਦੇ ਐਨ ਸਾਫ਼ ਸਫਾਈਆ ਕਰ ਦਾਂਗੇ ਸਮਾਰ ਕੇ, ਰਗੜ ਰਗੜ ਕੇ। ਅਤੇ ਇੱਥੇ ਉੱਪਰਲੀ ਛੱਤ ਜੀ ਆਪਣੀ ਨੀਵੀਂ ਓ ਆ, ਬਸ ਇੱਦਾਂ ਬੈੱਡਾਂ 'ਤੇ ਖੜ੍ਹ ਕੇ ਜਾਂ ਫਿਰ ਕੋਈ ਮੇਜ਼ ਵਗੈਰਾ ਲੈ ਕੇ ਉਸ ਤਰ੍ਹਾਂ ਹੀ ਸਾਫ਼ ਹੋ ਜਾਂਦੀ ਆ ਅਤੇ ਕਿਸੇ ਪੌੜੀ ਵਗੈਰਾ ਦੀ ਲੋੜ ਨਹੀਂ ਪੈਂਦੀ। ਜਿਵੇਂ ਕਿ ਆਪਣੇ ਥੱਲੜੇ ਕਮਰਿਆਂ ਦੀਆਂ ਛੱਤਾਂ ਨੇ, ਉਹ ਥੋੜ੍ਹੀਆਂ ਜਿਹੀਆਂ ਉੱਚੀਆਂ ਨੇ, ਉੱਥੇ ਹੱਥ ਨਹੀਂ ਪਹੁੰਚਦਾ, ਪਰ ਉੱਪਰਲੀਆਂ ਛੱਤਾਂ 'ਤੇ ਐਨ ਆਰਾਮ ਨਾਲ ਹੱਥ ਫਿਰ ਜਾਂਦਾ ਅਤੇ ਸਾਰੇ ਜਾਲੇ ਵਗੈਰਾ ਲਹਿ ਜਾਂਦੇ ਨੇ। ਅਤੇ ਆਪਾਂ ਜੀ ਸਮਾਰ ਸਮਾਰ ਕੇ ਝਾੜ ਲਾਂਗੇ। ਅਤੇ ਹੁਣ ਇਹ ਮੇਲੇ ਨੂੰ ਇਹ ਸਾਫ਼ ਸਫਾਈਆਂ ਵੱਧ ਕਰ ਲੈਂਦੇ ਹਾਂ, ਐਨ ਸਮਾਰ ਕੇ ਫਿਰ ਦੀਵਾਲੀ ਨੂੰ ਮੋਟਾ ਮੋਟਾ ਕਰ ਲੈਂਦੇ ਹੁੰਦੇ ਹਾਂ। ਅਤੇ ਜਿਹੜਾ ਇਹ ਮੇਲੇ ਨੇੜੇ ਕਰਨਾ ਹੁੰਦਾ, ਆਪਾਂ ਸਾਰਾ ਸਮਾਨ ਕੱਢ ਕੇ ਬਿਲਕੁਲ ਸਾਫ਼ ਕਰ ਲੈਂਦੇ ਹਾਂ, ਸਾਰੇ ਸਮਾਰ ਕੇ ਧੋ ਦਿੰਦੇ ਹਾਂ ਹਰ ਇੱਕ ਚੀਜ਼। ਅਤੇ ਮੈਂ ਗੱਦੇ ਬਾਹਰ ਰੱਖ ਤਾਂ ਦਿੱਤੇ ਜੀ, ਪਰ ਮੌਸਮ ਅੱਜ ਵੀ ਖਰਾਬ ਸੀਗਾ, ਵਿੱਚ ਕਣੀਆਂ ਵੀ ਆ ਗਈਆਂ। ਮੈਨੂੰ ਫਿਕਰ ਸੀਗਾ ਬਈ ਫਟਾਫਟ ਸਮਾਰ ਕੇ ਅੰਦਰ ਗੱਦੇ ਲਾ ਦਾਂ, ਨਹੀਂ ਫਿਰ ਭਿੱਜ ਜਾਣੇ ਨੇ। ਅਤੇ ਵਿੱਚ ਕਣੀਆਂ ਆ ਵੀ ਗਈਆਂ ਸੀਗੀਆਂ, ਫਿਰ ਮੈਨੂੰ ਵਿਚਾਲੇ ਗੱਦੇ ਚੱਕ ਕੇ ਨਾ ਅੰਦਰ ਰੱਖਣੇ ਪਏ। ਅਤੇ ਪਰ ਜਦ ਨੂੰ ਧੁੱਪਾਂ ਲੱਗ ਗਈ ਸੀਗੀ, ਬੱਦਲ ਬਹੁਤ ਘੋਰ ਰਿਹਾ ਸੀਗਾ। ਹੁਣ ਤਾਂ ਹਾਲੇ ਚਾਨਣਾ ਹੈ, ਫਿਰ ਬੱਦਲ ਜਿਹਾ ਕਾਫੀ ਆ ਗਿਆ ਸੀਗਾ, ਸ਼ਾਇਦ ਆਲੇ ਦੁਆਲੇ ਕਿਤੇ ਮੀਂਹ ਪੈ ਗਿਆ। ਅੱਜ ਇੰਨੀ ਗਰਮੀ ਨਹੀਂ ਸੀਗੀ, ਮੌਸਮ ਠੰਡਾ ਹੀ ਸੀਗਾ। ਅੱਜ ਝਾੜਨ ਦੇ ਵਿੱਚ ਇੰਨੀ ਦਿੱਕਤ ਨਹੀਂ ਆਈ। ਜੇ ਗਰਮੀ ਹੁੰਦੀ ਫਿਰ ਤਾਂ ਬੱਸ ਹੋ ਜਾਂਦੀ ਹੈ, ਕਿਉਂਕਿ ਜੀ ਪਸੀਨੇ ਨਾਲ ਕੱਪੜੇ ਭਿੱਜੀ ਜਾਂਦੇ ਨੇ ਅਤੇ ਪਸੀਨਾ ਚੋਈ ਜਾਂਦਾ ਹੈ। ਅਤੇ ਅੱਜ ਵਧੀਆ ਝਾੜ ਝੜਈਆ ਹੋ ਗਿਆ। ਇੱਥੇ ਆਪਾਂ ਹੁਣ ਇਹ ਟਾਕੀਆਂ ਵੀ ਐਨ ਸਮਾਰ ਕੇ ਜਾਲੇ ਵਗੈਰਾ ਲਾ ਦਾਂਗੇ। ਕਾਫੀ ਜਾਲੇ ਜਿਹੇ ਹੋ ਜਾਂਦੇ ਨੇ, ਇੱਕ ਰੂੰਦਾਰ ਜਿਹੇ ਜਾਲੇ ਪਤਾ ਨਹੀਂ ਕਿੱਥੋਂ ਬਣਦੇ ਨੇ ਖੱਲਾਂ ਜਿਹੀਆਂ ਚੋਂ। ਨਾਲੇ ਰੋਜ਼ ਦੀ ਰੋਜ਼ ਆਪਾਂ ਕਲੀਨਿੰਗ ਕਰਦੇ ਹਾਂ ਡੇਲੀ, ਫਿਰ ਵੀ ਇਹ ਜਾਲੇ ਪਤਾ ਨਹੀਂ ਕਿੱਥੋਂ ਨਿਕਲੇ ਆਉਂਦੇ ਨੇ, ਕਾਫੀ ਜਾਲੇ ਜਿਹੇ ਹੋ ਜਾਂਦੇ ਨੇ। ਅਤੇ ਚਲੋ ਜੀ, ਆਪਾਂ ਟਾਕੀਆਂ ਵਗੈਰਾ ਸਾਫ਼ ਕਰਕੇ ਹੁਣ ਕੰਧਾਂ 'ਤੇ ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਵੀ ਸਾਫ਼ ਕਰ ਦਾਂਗੇ। ਅਤੇ ਮੈਂ ਸਫਾਈ ਸਿਰਫ ਜੀ ਇਕੱਲੀ ਮੈਂ ਆਪੇ ਕਰਦੀ ਹੁੰਦੀ ਹਾਂ, ਮੈਂ ਕਿਸੇ ਤੋਂ ਕਰਾਉਂਦੀ ਨਹੀਂ ਗੀ, ਕੋਈ ਹੈਲਪਰ ਵਗੈਰਾ ਨਹੀਂ ਲਾਉਂਦੀ, ਕਿਉਂਕਿ ਜੀ ਮੈਨੂੰ ਕਿਸੇ ਦਾ ਕਰਿਆ ਕੰਮ ਚੰਗਾ ਨਹੀਂ ਲੱਗਦਾ ਹੈਗਾ। ਆਪੇ ਇੱਦਾਂ ਹੁੰਦਾ ਵੀ ਚਲੋ ਹੈ ਨਾ, ਚਾਹੇ ਥੋੜ੍ਹਾ ਕਰ ਲਓ ਪਰ ਵਧੀਆ ਹੋਵੇ ਹੈ ਨਾ। ਆਪ ਮੈਂ ਵਧੀਆ ਕਰ ਲੈਂਦੀ ਹਾਂ, ਜਿੰਨਾ ਚਿਰ ਹੱਡ ਪੈਰ ਚੱਲਦੇ ਨੇ ਮੈਨੂੰ ਇੱਦਾਂ ਹੁੰਦਾ ਵੀ ਉਨਾ ਚਿਰ ਆਪਣੇ ਆਪ ਕਰ ਲਓ, ਫਿਰ ਤਾਂ ਚਲੋ ਜੀ ਆਪਾਂ ਨੇ ਕਿਸੇ ਤੋਂ ਕਰਾਉਣਾ ਹੀ ਆ, ਜੇ ਆਪਣੀ ਮਜਬੂਰੀ ਹੋਵੇ, ਕੁਛ ਦੁਖਦਾ ਵਗੈਰਾ ਹੋਵੇ। ਚਲੋ ਹਾਲੇ ਆਪਾਂ ਤੰਦਰੁਸਤ ਹਾਂ, ਤਾਂ ਕਰਕੇ ਆਪਾਂ ਆਪ ਹੀ ਸਾਫ਼ ਸਫਾਈਆਂ ਕਰ ਲੈਂਦੇ ਹਾਂ, ਥੋੜ੍ਹਾ ਥੋੜ੍ਹਾ ਕਰਕੇ ਕਰ ਲਾਂਗੀ। ਅਤੇ ਲਓ ਜੀ, ਸਾਰਾ ਮੈਂ ਕੂੜਾ ਕੱਢ ਕੇ ਬਾਹਰ ਸਿੱਟਿਆ ਈ। ਉਸ ਤੋਂ ਬਾਅਦ ਜੀ ਲੱਗ ਜਾਂਦੇ ਆ ਲੀਰ ਨਾਲ, ਲੀਰ ਨੂੰ ਗਿੱਲੀ ਕਰ ਕਰਕੇ ਨਾ ਸਾਰੀਆਂ ਟਾਕੀਆਂ ਵਗੈਰਾ ਸਾਫ਼ ਕਰਾਂਗੇ ਆਪਾਂ। ਫਿਰ ਇਹ ਇੱਦਾਂ ਸਾਫ਼ ਕਰਨ ਨਾਲ ਨਾ ਜਦੋਂ ਆਪਾਂ ਨੇ ਇਹਨਾਂ ਨੂੰ ਤੇਲ ਲਾਉਣਾ, ਫਿਰ ਸਾਫ਼ ਹੋ ਜਾਂਦੀ ਹੈ ਨਾ, ਚਮਕ ਆ ਜਾਂਦੀ ਆ। ਕਿਉਂਕਿ ਜੀ ਮੀਂਹ ਮੂੰਹ ਪਿਆ ਹੁੰਦਾ, ਮੀਂਹ ਦੇ ਦਾਗ ਵਗੈਰਾ ਹੁੰਦੇ ਨੇ ਟਾਕੀਆਂ 'ਤੇ, ਕੁਛ ਗਰਦੇ ਦੀ ਮਿੱਟੀ ਜੰਮੀ ਹੁੰਦੀ ਆ, ਉਹ ਸਾਰੀ ਨਾ ਪਾਣੀ ਦੇ ਨਾਲ ਲਹਿ ਜਾਂਦੀ ਆ। ਆਪਾਂ ਭਿਉਂ ਭਿਉਂ ਕੇ ਲੀਰ ਨਾ ਸਾਰੀਆਂ ਟਾਕੀਆਂ, ਦਰਵਾਜ਼ੇ ਆ, ਇੱਧਰ ਟੀ ਵੀ ਟਰਾਲੀ, ਬੈੱਡ ਸਾਰਿਆਂ 'ਤੇ ਫੇਰ ਦਾਂਗੇ। ਇੱਕ ਤਰ੍ਹਾਂ ਚਮਕ ਜਿਹੀ ਆ ਜਾਂਦੀ ਆ ਕਮਰੇ 'ਚ ਇੱਦਾਂ ਸਾਫ਼ ਸਫਾਈਆਂ ਕਰਨ ਨਾਲ, ਨਾਲੇ ਦੇਖਣ ਨੂੰ ਵੀ ਵਧੀਆ ਲੱਗਦਾ। ਇੱਦਾਂ ਲੱਗਦਾ ਹੁੰਦਾ ਜਿੱਕਣ ਸਾ ਹੁਣੇ ਹੁਣੇ ਧੋ ਕੇ ਹੈ ਨਾ ਕਮਰਾ ਐਨ ਸਾਫ਼ ਕਰਿਆ ਹੋਵੇ, ਮਤਲਬ ਰੰਗ ਕਰਿਆ ਹੋਵੇ। ਅਤੇ ਰੰਗ ਵਾਲਾ ਚਿਰ ਨਹੀਂ ਰਹਿੰਦਾ, ਆਪਾਂ ਨੇ ਥੋੜ੍ਹਾ ਹੀ ਚਿਰ ਹੋਇਆ ਹਾਲੇ ਕਲਰ ਕਰਾਏ ਨੂੰ, ਫਿਰ ਵੀ ਇੱਦਾਂ ਹੋ ਗਿਆ ਭੱਦਾ ਭੱਦਾ ਜਿਹਾ ਹੋਰੇ ਲੋਟ। ਅਤੇ ਚਲੋ ਜੀ, ਦੇਖਾਂਗੇ ਪਰਮਾਤਮਾ ਕਦੋਂ ਫਿਰ ਕਿਰਪਾ ਕਰੂਗਾ, ਕਦੋਂ ਆਪਾਂ ਦੁਬਾਰਾ ਕਲਰ ਕਰਾਵਾਂਗੇ। ਅਤੇ ਜਦੋਂ ਮੀਂਹ ਕਣੀ ਆਉਂਦੀ ਹੈ ਨਾ, ਉਦੋਂ ਕਲਰ ਵਗੈਰਾ ਫਿੱਟ ਜਾਂਦੇ ਨੇ ਅਤੇ ਸਲਾਬ ਵਗੈਰਾ ਆ ਜਾਂਦੀ ਹੈ, ਸਾਰੇ ਰੰਗ ਖਰਾਬ ਹੋ ਜਾਂਦੇ ਨੇ। ਬਾਹਰੋਂ ਤਾਂ ਦੇਖੋ ਜੀ ਮੀਂਹ ਦੇ ਨਾਲ ਲਹਿ ਹੀ ਜਾਂਦੇ ਨੇ। ਅਤੇ ਆਪਾਂ ਨੇ ਟਾਕੀ ਐਨ ਸਾਫ਼ ਕਰਤੀ, ਹੁਣ ਲੱਗਾਂਗੇ ਟੀ ਵੀ ਟਰਾਲੀ ਨੂੰ ਸਾਫ਼ ਕਰਨ। ਐਨ ਆਹ ਸੀਸਾ ਅਸੀਂ ਜਿਹੜਾ ਮੂਹਰੇ ਲਵਾਇਆ ਹੋਇਆ, ਇਹਨੂੰ ਕਦੇ ਲਾਉਂਦੇ ਹੈ ਨਹੀਂ ਗੇ। ਸਾਹਿਬਪ੍ਰੀਤ ਦਾ ਪਾਪਾ ਕਹਿ ਦਿੰਦਾ ਆਵਾਜ਼ ਨਹੀਂ ਆਉਂਦੀ ਹੈਗੀ, ਨਾਲ ਟੀ ਵੀ ਨੂੰ ਸਲਾਬ ਆਉਂਦੀ ਹੈ। ਇਹਨੂੰ ਚੱਕ ਕੇ ਰੱਖਦੇ ਹਾਂ ਬਸ ਇੱਦਾਂ। ਅਤੇ ਇਹਨੂੰ ਵੀ ਹੁਣ ਸਮਾਰ ਕੇ ਐਨ ਸਾਫ਼ ਕਰ ਦਾਂਗੇ। ਗਰਦਾ ਵਗੈਰਾ ਪਿਆ ਹੋਇਆ ਜਿਹੜਾ ਰਗੜ ਰਗੜ ਕੇ ਮੈਂ ਸਾਫ਼ ਕਰ ਦੂੰਗੀ ਸਾਰੇ ਨੂੰ। ਇਹ ਇਹ ਜਦੋਂ ਇਹ ਟੀ ਵੀ ਟਰਾਲੀਆਂ ਦਾ ਰਿਵਾਜ਼ ਸੀਗਾ, ਮੈਂ ਉਦੋਂ ਬਣਵਾਈ ਸੀਗੀ। ਪਹਿਲਾਂ ਸਾਡੀ ਮੇਜ਼ 'ਤੇ ਪਿਆ ਹੁੰਦਾ ਸੀਗਾ, ਪਹਿਲਾਂ ਸਾਡੇ ਟੀ ਵੀ ਮੇਜ਼ 'ਤੇ ਪਿਆ ਹੁੰਦਾ ਸੀਗਾ। ਫਿਰ ਮੈਂ ਹੌਲੀ ਹੌਲੀ ਚਲੋ ਪੈਸੇ ਚਾਰ ਜੋੜ ਕੇ ਇਹ ਮੈਂ ਬਣਵਾ ਲਈ ਸੀਗੀ। ਉਦੋਂ ਇਹ ਪੱਚੀ ਸੌ ਦੀ ਬਣੀ ਸੀਗੀ ਟਰਾਲੀ। ਅਤੇ ਉਦੋਂ ਇਹਨਾਂ ਦਾ ਹੀ ਰਿਵਾਜ਼ ਸੀਗਾ, ਕਾਫੀ ਲੋਕਾਂ ਦੇ ਸੀਗੀਆਂ ਅਤੇ ਹਰ ਇੱਕ ਟਰਾਲੀ ਦੇ ਵਿੱਚ ਰੱਖਦਾ ਹੁੰਦਾ ਸੀਗਾ। ਪਰ ਫਿਰ ਹੁਣ ਉਸ ਤੋਂ ਬਾਅਦ ਆਹ ਸਟੈਂਡ ਜਿਹੇ ਬਣ ਗਏ ਜਿਹੜੇ ਕੰਧਾਂ 'ਚ ਲਾਉਣ ਲੱਗ ਗਏ ਹੈ ਨਾ, ਅਤੇ ਆਪਾਂ ਨੇ ਉਹ ਨਹੀਂ ਲਵਾਇਆ, ਬਸ ਇਹਦੇ ਵਿੱਚ ਹੀ ਰੱਖੇ ਰੱਖਦੇ ਆ। ਅਤੇ ਹੁਣ ਤਾਂ ਚਲੋ ਜੀ ਐਲ ਸੀ ਡੀਆਂ ਲੱਗਣ ਲੱਗ ਗਈਆਂ, ਹੁਣ ਤਾਂ ਟੀ ਵੀ ਤਾਂ ਕਿਸੇ ਦੇ ਹੀ ਨੇ, ਪਰ ਇੰਨਾ ਇਹ ਟੀ ਵੀ ਹੈ ਨਾ ਐਲ ਸੀ ਡੀਆਂ ਨਾਲੋਂ ਵੱਧ ਚੱਲਦੇ ਨੇ। ਐਲ ਸੀ ਡੀਆਂ ਦਾ ਪਤਾ ਨਹੀਂ ਕਦੋਂ ਉਹਨਾਂ ਨੇ ਖਰਾਬ ਹੋ ਜਾਣਾ, ਮੁੜ ਕੇ ਸਿਮਰਦੀਆਂ ਨਹੀਂ ਵਾਸਤਾ ਨਹੀਂ। ਇਹ ਟੀ ਵੀ ਦੇਖ ਲਓ ਜੀ, ਮੇਰੇ ਵਿਆਹ ਦਾ ਏ, ਸਤਾਰਾਂ ਅਠਾਰਾਂ ਸਾਲ ਹੋ ਗਏ, ਵਧੀਆ ਚੱਲੀ ਜਾਂਦਾ ਏ। ਇੱਕ ਦੋ ਵਾਰ ਪ੍ਰੋਬਲਮ ਆਈ ਸੀ ਇਹਨੂੰ, ਉਹ ਆਪਾਂ ਨੇ ਸਹੀ ਕਰਾ ਲਿਆ ਤਾਂ ਅਤੇ ਫਿਰ ਵਧੀਆ ਚੱਲਦਾ ਵਾ। ਅਤੇ ਚਲੋ ਦੇਖਾਂਗੇ ਜਦੋਂ ਐਲ ਸੀ ਡੀ ਬਣੂਗੀ, ਉਦੋਂ ਐਲ ਸੀ ਡੀ ਲੈ ਲਾਂਗੇ। ਹਾਲੇ ਕੋਈ ਇਰਾਦਾ ਨਹੀਂ ਗਾ ਐਲ ਸੀ ਡੀ ਵਗੈਰਾ ਲੈਣ ਦਾ, ਹਾਲੇ ਟੀ ਵੀ ਨਾਲ ਚੱਲੀ ਜਾਂਦਾ ਕੰਮ। ਟੀ ਵੀ ਅਸੀਂ ਇੰਨਾ ਤਾਂ ਨਹੀਂ ਦੇਖਦੇ ਹੈਗੇ, ਸਿਰਫ ਸਹਿਜਪ੍ਰੀਤ ਦਾ ਪਾਪਾ ਹੀ ਦੇਖਦਾ ਹੁੰਦਾ, ਬਾਕੀ ਤਾਂ ਮੋਬਾਇਲ ਹੈਗੇ ਨੇ ਜੀ, ਮੋਬਾਇਲਾਂ 'ਤੇ ਦੇਖੀ ਜਾਈਦਾ ਯੂਟਿਊਬ ਵਗੈਰਾ, ਅਤੇ ਉਹੀ ਦੇਖਦਾ ਹੁੰਦਾ, ਕਦੇ ਫਿਲਮ ਲਾ ਲੈਂਦਾ, ਕਈ ਵਾਰ ਖਬਰਾਂ ਸੁਣ ਲੈਂਦਾ ਅਤੇ ਕੀਰਤਨ ਵਗੈਰਾ ਲਾ ਲੈਂਦੇ ਹੁੰਦੇ ਆ ਅਤੇ ਅੰਮ੍ਰਿਤਸਰ ਵਾਲਾ।
ਚਲੋ ਜੀ, ਹੁਣ ਟੀਵੀ ਟਰਾਲੀ ਸਾਫ਼ ਕਰਨ ਤੋਂ ਬਾਅਦ ਲੱਗ ਗਈ ਸੀਗੀ ਮੈਂ ਇੱਧਰਲੀ ਟਾਕੀ ਸਾਫ਼ ਕਰਨ, ਇਹਨੂੰ ਵੀ ਸਵਾਰ ਕੇ ਸਾਫ਼ ਕਰ ਦਾਂਗੇ। ਨਾਲ ਦੀ ਨਾਲ ਮੈਂ ਕੱਪੜੇ ਵੀ ਪਾਏ ਹੋਏ ਸੀਗੇ, ਕੱਪੜੇ ਵੀ ਧੋ ਰਹੀ ਸੀਗੀ ਮਸ਼ੀਨ ਦੇ ਵਿੱਚ। ਮੈਨੂੰ ਇੱਦਾਂ ਸੀਗਾ ਵੀ ਨਾਲ ਦੀ ਨਾਲ ਸਾਰੇ ਕੰਮ ਨਿਬੜ ਜਾਣਗੇ। ਬੈੱਡ ਸ਼ੀਟਾਂ ਵਗੈਰਾ ਵੀ ਮੈਂ ਧੋਤੀਆਂ ਸੀ, ਉਹ ਦੇਖੋ ਸਾਹਮਣੇ ਪਾਈਆਂ ਉਹਨਾਂ ਨੇ, ਟਾਕੀ ਦੇ ਵਿੱਚ ਹੀ ਦਿਖਦੀਆਂ ਨੇ। ਅਤੇ ਪਰਦੇ ਵਗੈਰਾ ਵੀ ਮੈਂ ਧੋ ਕੇ ਸੁੱਕਣੇ ਪਾਏ ਆਈ ਸੀਗੀ, ਕਿਉਂਕਿ ਜੀ ਮੈਨੂੰ ਇੱਦਾਂ ਸੀਗਾ ਵੀ ਜਾਨੂੰ ਮੈਂ ਇਹ ਸਾਫ਼ ਕਰਨੀ ਆ ਨਾ ਪਾਣੀ ਦੇ ਨਾਲ ਕਮਰਾ ਐਨ ਬਿਲਕੁਲ ਸਾਫ਼ ਕਰੂੰਗੀ, ਜਾਨੂੰ ਵੀ ਸੁੱਕ ਜਾਣਗੇ। ਵੀ ਮੇਰਾ ਮੈਨੂੰ ਇਹ ਸੀਗਾ ਵੀ ਜਿਹੜੀਆਂ ਇਹੀ ਬੈੱਡ ਸ਼ੀਟਾਂ ਮੈਂ ਦੁਬਾਰਾ ਧੋ ਕੇ ਇਹਨਾਂ ਬੈੱਡਾਂ 'ਤੇ ਦੁਬਾਰਾ ਵਿਛਾ ਦੂੰਗੀ, ਵੀ ਮੇਲੇ ਨੂੰ ਆਪਾਂ ਨਵੀਂ ਕੱਢ ਕੇ ਵਿਛਾ ਲਾਂਗੇ। ਤਾਂ ਕਰਕੇ ਮੈਂ ਇਹੀ ਧੋ ਕੇ ਦੁਬਾਰਾ ਵਿਛਾਤੀਆਂ ਸੀ। ਇੱਥੇ ਦੇਖੋ ਜੀ ਕਣੀਆਂ ਆ ਗਈਆਂ ਸੀਗੀਆਂ, ਗੱਦੇ ਵਗੈਰਾ ਮੈਂ ਲਿਆ ਕੇ ਅੰਦਰ ਰੱਖਤੇ ਸੀਗੇ। ਥੋੜ੍ਹੀ ਜਿਹੀ ਧੁੱਪਾਂ ਲੱਗੀ ਆ, ਚਲੋ ਫਿਰ ਵੀ ਹੈ ਨਾ ਸਲਾਬ 'ਚ ਹੀ ਨਿਕਲ ਗਈ ਜਿੰਨੀ ਕੁ ਧੁੱਪਾਂ ਲੱਗੀ ਆ। ਪਰ ਇੰਨਾ ਸ਼ੁਕਰ ਮੀਂਹ ਨਹੀਂ ਆਇਆ। ਮੈਨੂੰ ਇੱਦਾਂ ਸੀਗਾ ਵੀ ਜੇ ਮੀਂਹ ਆ ਗਿਆ ਨਾ ਵੀ ਸਾਰਾ ਸਮਾਨ ਬਾਹਰ ਪਿਆ ਭਿੱਜ ਜਾਣਾ, ਫਿਰ ਬਹੁਤ ਔਖਾ ਹੋ ਜਾਣਾ ਸੀਗਾ ਜੀ। ਮੀਂਹ ਦੇ ਵਿੱਚ ਸਫਾਈ ਕਰਨੀ ਬਹੁਤ ਔਖੀ ਹੋ ਜਾਂਦੀ ਆ। ਇੱਦਾਂ ਮਾੜੀ ਮੋਟੀ ਧੁੱਪਾਂ ਲੱਗੀ ਜਾਵੇ ਨਾ, ਹੈ ਨਾ, ਬੱਦਲ ਜਿਹੇ ਰਹਿਣ, ਚਲੋ ਫਿਰ ਵਧੀਆ ਹੋ ਸਫਾਈ ਹੋ ਜਾਂਦੀ ਆ। ਅਤੇ ਲਓ ਜੀ, ਆਪਾਂ ਨੇ ਬੈੱਡ ਦੀ ਢੂੰ ਵੀ ਕਰਤੀ ਸਮਾਰ ਕੇ ਸਾਫ਼, ਰਗੜ ਰਗੜ ਕੇ ਕਾਲਸ ਵਗੈਰਾ ਲਾਤੀ ਇਹਦੀ ਸਾਰੀ, ਜਿਹੜੇ ਹੱਥ ਵਗੈਰਾ ਲੱਗੇ ਹੁੰਦੇ ਨੇ, ਥੰਦੇ ਜਿਹੇ ਜਵਾਕਾਂ ਦੇ ਲਾਏ ਹੁੰਦੇ ਨੇ, ਉਹ ਵੀ ਆਪਾਂ ਰਗੜ ਰਗੜ ਕੇ ਲਾ ਦਾਂਗੇ। ਅਤੇ ਬਸ ਜੀ, ਇਹ ਤੋਂ ਬਾਅਦ ਮੈਂ ਸਾਰੇ ਸਮਾਨ ਪਾਣੀ ਦੇ ਨਾਲ ਧੋ ਦਿੰਦੀ ਹੁੰਦੀ ਹਾਂ ਗਿੱਲੀ ਲੀਰ ਕਰ ਕਰਕੇ। ਅਤੇ ਇਹ ਤੋਂ ਬਾਅਦ ਆਪਾਂ ਕਰਾਂਗੇ ਦਰਵਾਜ਼ੇ ਦੀ ਸਫਾਈ। ਦਰਵਾਜ਼ਾ ਵੀ ਰਹਿੰਦਾ ਹੈ, ਉਹਨੂੰ ਵੀ ਸਮਾਰ ਕੇ ਧੋਵਾਂਗੇ। ਇੱਥੇ ਮੈਂ ਸੀਸੇ 'ਤੇ ਆਪਣੀ ਚੁੰਨੀ ਓ ਫੇਰਤੀ ਸੀਗੀ, ਇਹ ਠੰਡਾ ਜਿਹਾ ਹੋ ਜਾਂਦਾ ਨਾ, ਅਤੇ ਉਹਦੇ ਨਾਲ ਸਾਫ਼ ਕਰਤੀ ਸੀਗੀ। ਲਓ ਜੀ, ਹੁਣ ਆ ਗਈ ਆਪਣੇ ਦਰਵਾਜ਼ੇ ਦੀ ਵਾਰੀ। ਹੁਣ ਕਰਾਂਗੇ ਆਪਾਂ ਦਰਵਾਜ਼ਾ ਸਾਫ਼। ਇਹਨੂੰ ਵੀ ਲੀਰ ਲੈ ਕੇ ਐਨ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ ਗਿੱਲੀ ਲੀਰ ਦੇ ਨਾਲ। ਮੈਂ ਨਾ ਝਾੜਦੀ ਝਾੜਦੀ ਸਾਰੇ ਕਮਰਿਆਂ ਦੇ ਇੱਦਾਂ ਟਾਕੀਆਂ ਦਰਵਾਜ਼ੇ ਸਾਰੇ ਗਿੱਲੇ ਲੀਰ ਦੇ ਨਾਲ ਸਾਫ਼ ਕਰ ਲੈਂਦੀ ਹੁੰਦੀ ਹਾਂ। ਫਿਰ ਜਦੋਂ ਮਤਲਬ ਆਪਾਂ ਮਿੱਟੀ ਤੇਲ ਲਾਵਾਂਗੇ ਨਾ ਦਰਵਾਜ਼ਿਆਂ ਨੂੰ, ਅਤੇ ਉਦੋਂ ਕੋਈ ਦਿੱਕਤ ਨਹੀਂ ਆਊਗੀ, ਫਿਰ ਐਨ ਸਾਫ਼ ਹੁੰਦੀ ਆ, ਨਹੀਂ ਤਾਂ ਤੇਲ ਸਾਰਾ ਹੀ ਖਰਾਬ ਹੋ ਜਾਊਗਾ ਗਰਦੇ ਵਾਲੇ ਪਾਣੀ ਨਾਲ। ਅਤੇ ਬਸ ਸਾਰੀਆਂ ਆਪਾਂ ਕਮਰਿਆਂ ਦੀ ਸਫਾਈਆਂ ਕਰਨ ਤੋਂ ਬਾਅਦ ਹੀ ਤੇਲ ਲਾਵਾਂਗੇ, ਹਾਲੇ ਨਹੀਂ ਲਾਉਂਦੇ ਹੈਗੇ। ਬਸ ਇੱਦਾਂ ਪਾਣੀ ਨਾਲ ਧੋ ਧੋ ਕੇ ਛੱਡ ਲੈਣੇ ਨੇ।
ਉਸ ਤੋਂ ਬਾਅਦ ਹੀ ਲਾਵਾਂਗੇ। ਬਾਕੀ ਜੀ ਤੁਸੀਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ, ਜੇ ਪਸੰਦ ਆ ਗਈ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਵਾਚ ਪੂਰ ਜ਼ਰੂਰ ਕਰਿਆ ਕਰੋ ਫੁੱਲ, ਤਾਂ ਜੋ ਆਪਣਾ ਵਾਚ ਟਾਈਮ ਕੰਪਲੀਟ ਹੋ ਜਾਵੇ। ਚਲੋ ਜੀ, ਆਪਣਾ ਦਰਵਾਜ਼ਾ ਵੀ ਹੋ ਗਿਆ ਸਾਫ਼। ਬਾਕੀ ਜੀ ਸਾਰੇ ਜਾਣੇ ਕਮੈਂਟ ਜ਼ਰੂਰ ਕਰਿਆ ਕਰੋ ਸੋਹਣੇ ਸੋਹਣੇ, ਅਤੇ ਦੱਸਿਆ ਕਰੋ ਜੀ ਕਿਹੋ ਜਿਹੀਆਂ ਲੱਗਦੀਆਂ ਨੇ ਵੀਡੀਓ ਤੁਹਾਨੂੰ ਸਾਡੀਆਂ। ਜਦੋਂ ਜੀ ਸਫਾਈਆਂ ਕਰਦੇ ਹਾਂ ਬਸ ਮੱਤ ਵੱਜ ਜਾਂਦੀ ਆ, ਬਹੁਤ ਔਖੀਆਂ ਨੇ ਲਗਾਤਾਰ ਸਫਾਈ ਕਰਨੀ। ਹੁਣ ਆਪਣੀ ਬੱਸ ਹੋ ਜਾਣੀ ਆ ਥੋੜ੍ਹੇ ਦਿਨਾਂ ਦੇ ਵਿੱਚ। ਅਤੇ ਲਓ ਜੀ, ਇਸ ਤੋਂ ਬਾਅਦ ਹੁਣ ਮੈਂ ਲੱਗ ਗਈ ਇਹ ਸਾਈਡਾਂ 'ਤੇ ਮੈਂ ਟਾਈਲਾਂ ਲਵਾਤੀਆਂ ਸੀਗੀਆਂ। ਇਹ ਜਦੋਂ ਰਸੋਈ ਦੇ ਵਿੱਚ ਲਵਾਈਆਂ ਸੀਗੀਆਂ ਨਾ, ਉਦੋਂ ਫਿਰ ਮੈਂ ਕਮਰਿਆਂ ਦੇ ਵਿੱਚ ਵੀ ਸਾਰਿਆਂ ਦੇ ਲਵਾ ਲਈਆਂ ਸੀਗੀਆਂ, ਕਿਉਂਕਿ ਜੀ ਜਦੋਂ ਪੋਚਾ ਲਾਉਂਦੇ ਹਾਂ ਨਾ, ਫਿਰ ਉਹ ਕੰਧ ਦੇ ਨਾਲ ਜਾ ਕੇ ਵੱਜਦਾ ਹੈ ਨਾ, ਕੰਧਾਂ ਕਾਲੀਆਂ ਹੋ ਜਾਂਦੀਆਂ ਨੇ ਅਤੇ ਉਹ ਦੇਖਣ ਨੂੰ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ। ਮੈਂ ਕਈਆਂ ਦੇ ਦੇਖੀਆਂ ਨੇ ਹੈ ਨਾ, ਅਤੇ ਉਹ ਤਾਂ ਕਾਲੀਆਂ ਜਿਹੀਆਂ ਹੋਈਆਂ ਹੁੰਦੀਆਂ ਨੇ ਅਤੇ ਉਹ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਤਾਂ ਕਰਕੇ ਫਿਰ ਆਪਾਂ ਨੇ ਇਹ ਥੋੜ੍ਹੀਆਂ ਟਾਈਲਾਂ ਲਵਾਤੀਆਂ ਤੀ, ਇਹ ਧੋ ਕੇ ਨਾ ਐਨ ਸਾਫ਼ ਹੋ ਜਾਂਦੀਆਂ ਨੇ, ਚਮਕ ਜਾਂਦੀਆਂ ਨੇ। ਅਤੇ ਇਹਨਾਂ ਨੂੰ ਵੀ ਰਗੜ ਰਗੜ ਕੇ ਹੁਣ ਸਾਫ਼ ਕਰ ਦਾਂਗੇ, ਐਨ ਸਾਫ਼ ਹੋ ਜਾਣਗੇ। ਬਾਰਡਰ ਬਣਾਏ ਸੀਗੇ ਜੀ ਆਪਾਂ ਨੇ। ਅੱਗੇ ਲੋਕ ਨਾ ਘਰਾਂ ਦੇ ਵਿੱਚ ਕਾਫੀ ਬੜੇ ਬੜੇ ਲਾਉਂਦੇ ਹੁੰਦੇ ਸੀਗੇ ਅਤੇ ਹੁਣ ਨਹੀਂ ਲਾਉਂਦੇ ਹੈਗੇ, ਅਤੇ ਆਪਾਂ ਨੇ ਫਿਰ ਇਹ ਲਵਾ ਲਏ ਸੀਗੇ ਛੋਟੀਆਂ ਟਾਈਲਾਂ। ਅਤੇ ਲਓ ਜੀ, ਹੁਣ ਆ ਗਈ ਆਪਣੇ ਪੱਖੇ ਦੀ ਵਾਰੀ, ਅਤੇ ਆਪਾਂ ਪੱਖਾ ਵੀ ਕਰ ਦਾਂਗੇ ਸਾਫ਼। ਗਿੱਲੀ ਸੁੱਕੀ ਜਿਹੀ ਲੀਰ ਆ, ਇਹਦੇ ਨਾਲ ਸਾਫ਼ ਕਰ ਦਾਂਗੇ, ਸਾਰੇ ਜਾਲੇ ਵਗੈਰਾ ਲਹਿ ਜਾਣਗੇ ਇਹ ਤੋਂ। ਅਤੇ ਚਲੋ ਜੀ, ਆਪਣਾ ਹੁਣ ਸਾਰਾ ਕਮਰਾ ਗਿਆ ਚਮਕ, ਅਤੇ ਹੁਣ ਲਾਵਾਂਗੇ ਪੋਚਾ। ਇੱਥੇ ਮੈਂ ਜੀ ਲੱਗ ਗਈ ਸੀਗੀ ਹੁਣ ਪੋਚਾ ਲਾਉਣ। ਪੋਚਾ ਲਾਉਣ ਤੋਂ ਬਾਅਦ ਫਿਰ ਆਪਾਂ ਸਾਰੇ ਵਿਛਾ ਦਾਂਗੇ ਗੱਦੇ ਵਗੈਰਾ, ਨਾਲੇ ਲਾ ਦਾਂਗੇ ਪਰਦੇ, ਉਹ ਵੀ ਆਪਣੇ ਸੁੱਕ ਗਏ। ਨਾਲ ਦੀ ਨਾਲ ਸਾਰਾ ਕੰਮ ਕੰਪਲੀਟ ਹੋ ਜਾਊਗਾ ਅਤੇ ਆਪਣਾ ਇਹ ਕਮਰਾ ਐਨ ਅੱਜ ਕੰਪਲੀਟ ਹੋ ਜੂ ਸਾਰਾ, ਇੱਧਰੋਂ ਨਿਬੜ ਜੂਗਾ, ਫਿਰ ਆਪਾਂ ਅਗਲੇ ਕਮਰੇ ਨੂੰ ਛੇੜਾਂਗੇ। ਅਤੇ ਇੱਥੇ ਸਹਿਜਪ੍ਰੀਤ ਉਹਨਾਂ ਦੇ ਆਉਣ ਦਾ ਵੀ ਟਾਈਮ ਹੋ ਗਿਆ ਸੀਗਾ, ਅਤੇ ਮੈਂ ਚਾਹ ਵਗੈਰਾ ਵੀ ਕਰਨੀ ਸੀਗੀ। ਮੈਂ ਤਾਂ ਹੀ ਫਿਰ ਹੁਣ ਇੱਦਾਂ ਸੀਗਾ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਿਬੜ ਜਾਵੇ, ਨਹੀਂ ਫਿਰ ਜਦੋਂ ਬੱਚੇ ਆ ਜਾਂਦੇ ਨੇ ਨਾ, ਫਿਰ ਥੋੜ੍ਹਾ ਜਿਹਾ ਕੰਮ ਕਰਨ 'ਚ ਦਿੱਕਤ ਹੋ ਜਾਂਦੀ ਆ। ਉਹਨਾਂ ਨੇ ਕੁਛ ਨਾ ਕੁਛ ਮੰਗੀ ਜਾਣਾ ਹੁੰਦਾ। ਕਈ ਵਾਰ ਲੜ ਪੈਂਦੇ ਨੇ ਆਪਸ ਵਿੱਚ ਹੀ, ਫਿਰ ਰੌਲਾ ਪਾ ਲੈਂਦੇ ਨੇ, ਫਿਰ ਉਹਨਾਂ ਨੂੰ ਹਟਾਉਣਾ ਪੈਂਦਾ, ਕਾਫੀ ਟਾਈਮ ਖਰਾਬ ਕਰ ਦਿੰਦੇ ਨੇ। ਅਤੇ ਉਹਨਾਂ ਦੇ ਗਏ ਗਏ ਮੈਂ ਨਾ ਇਹ ਇੱਕ ਕਮਰਾ ਸਾਫ਼ ਕਰ ਲਿਆ ਸੀਗਾ।
ਤੇ ਸਮਾਰ ਕੇ ਆਪਾਂ ਪੋਚਾ ਲਾ ਕੇ ਚਲੋ ਜੀ ਸਾਫ਼ ਕਰ ਦਾਂਗੇ। ਤੇ ਲਓ ਜੀ, ਹੁਣ ਮੈਂ ਗੱਦੇ ਵਗੈਰਾ ਵੀ ਲਾਤੇ ਅੰਦਰ ਤੇ ਚਾਦਰ ਵਗੈਰਾ ਵਿਛਾਤੀ। ਉਸ ਤੋਂ ਬਾਅਦ ਲਾਵਾਂਗੇ ਹੁਣ ਪਰਦੇ। ਪਰਦੇ ਵੀ ਆਪਣੇ ਸੁੱਕ ਗਏ ਸੀਗੇ, ਬਸ ਹੁਣ ਇੱਦਾਂ ਇਹਨਾਂ ਨੂੰ ਪੈਪਾਂ ਦੇ ਵਿੱਚ ਫਸਾ ਦਾਂਗੇ। ਕੜਿਆਂ ਵਾਲੇ ਪਰਦੇ ਨੇ ਜੀ ਆਪਣੇ। ਦੂਸਰੇ ਕਮਰੇ 'ਚ ਦੂਏ ਨੇ ਹੁੱਕਾਂ ਵਾਲੇ, ਉਹ ਲਾਉਣੇ ਥੋੜ੍ਹੇ ਜਿਹੇ ਔਖੇ ਲੱਗਦੇ ਨੇ ਅਤੇ ਇਹ ਕੜਿਆਂ ਵਾਲੇ ਛੇਤੀ ਲੱਗ ਜਾਂਦੇ ਨੇ। ਬਸ ਵਲ ਜਿਹੇ ਪਾ ਕੇ ਮਿੰਟਾਂ 'ਚ ਹੀ ਲੱਗ ਜਾਂਦੇ ਨੇ ਇਹ ਤਾਂ। ਦੂਏ ਕਮਰੇ ਵਾਲੇ ਔਖੇ ਨੇ ਜੀ। ਤੇ ਚਲੋ ਜੀ, ਇੱਕ ਸਾਈਡ ਦੇ ਲਾਤੇ, ਹੁਣ ਆਪਾਂ ਇੱਧਰਲੇ ਪਾਸੇ ਵੀ ਲਾ ਦਾਂਗੇ। ਬਸ ਜੀ, ਆਪਣਾ ਇਹ ਕਮਰਾ ਹੋ ਗਿਆ ਕੰਪਲੀਟ। ਤੁਹਾਨੂੰ ਸਾਰੀ ਦਿਖਾਉਂਦੇ ਆ, ਪਰਦੇ ਟੰਗ ਦਈਏ ਵੀ ਕਿਹੋ ਜਿਹਾ ਲੱਗਦਾ ਆਪਣਾ ਕਮਰਾ। ਤੇ ਹਲੇ ਉਹ ਮੇਰੇ ਕੰਸ ਤੇ ਰਹਿ ਗਈਆਂ, ਉਹ ਇਹ ਤੋਂ ਬਾਅਦ ਚੁਣੂੰਗੀ ਅਖਬਾਰ ਕਟਿੰਗ ਕਰਕੇ। ਲਓ ਜੀ, ਆਪਣੇ ਕਮਰੇ ਦੀ ਫਾਈਨਲ ਫਾਈਨਲ ਲੁੱਕ ਦੇਖੋ, ਐਨ ਸਾਫ਼ ਹੋ ਗਿਆ। ਚਮ।